ਦੋਸਤੋ, 1 ਅਪ੍ਰੈਲ, 1 ਅਪ੍ਰੈਲ ਮਤਲਬ ਅਪ੍ਰੈਲ ਫੂਲ। ਭਾਰਤ ਰਿਸ਼ੀਆਂ ਮੁਨੀਆਂ ਦਾ ਦੇਸ਼, ਪੀਰ ਪੈਗੰਬਰਾਂ ਦਾ ਦੇਸ਼, ਗਦਰੀ ਯੋਧਿਆਂ ਦਾ ਦੇਸ਼। ਇੱਥੇ ਹਰ ਰੁੱਤ ਦੇ ਵਿੱਚ, ਹਰ ਮੌਸਮ ਦੇ ਵਿੱਚ ਕੋਈ ਨਾ ਕੋਈ ਪਰਬ, ਕੋਈ ਨਾ ਕੋਈ ਤਿਉਹਾਰ ਜ਼ਰੂਰ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਅੱਜ 1 ਅਪ੍ਰੈਲ ਨੂੰ ਅਪ੍ਰੈਲ ਦਿਵਸ, ਅਪ੍ਰੈਲ ਫੂਲ ਦੇ ਨਾਂ 'ਤੇ ਮਨਾਇਆ ਜਾਂਦਾ ਹੈ। ਮਤਲਬ ਜੇ ਆਪਾਂ ਪੰਜਾਬੀ ਲਹਿਜੇ ਵਿੱਚ ਕਹਿ ਲਈਏ ਤਾਂ ਮੂਰਖਾਂ ਦਾ ਦਿਵਸ, ਹਰ ਇੱਕ ਨੂੰ ਮੂਰਖ ਬਣਾਉਣ ਦਾ ਦਿਵਸ, ਹਾਸੀ ਮਜ਼ਾਕ ਦੇ ਵਿੱਚ ਦੂਜੇ ਨੂੰ ਠਿੱਬੀ ਲਾਉਣ ਦਾ ਦੇਸ਼। ਸੋ ਅੱਜ ਵੀ ਉਹੀ ਦਿਵਸ ਹੈ। ਇਸ ਮੌਕੇ ਤੇ ਸਰਬ ਸਾਂਝਾ ਪਾਲ ਟੀਵੀ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਵਾਸਤੇ, ਆਪਣੇ ਸਨੇਹੀਆਂ ਵਾਸਤੇ, ਆਪਣੇ ਮਿੱਤਰਾਂ ਦੋਸਤਾਂ ਵਾਸਤੇ ਇੱਕ ਛੋਟੀ ਜਿਹੀ ਸਲਾਹ ਕਿ ਤੁਸੀਂ ਇਸ ਪਰਬ ਨੂੰ ਜ਼ਰੂਰ ਮਾਣੋ ਆਪਣੇ ਮਿੱਤਰਾਂ ਦੋਸਤਾਂ ਨਾਲ, ਆਪਣੇ ਸਕੇ ਸੰਬੰਧੀਆਂ ਨਾਲ, ਰਿਸ਼ਤੇਦਾਰਾਂ ਦੇ ਨਾਲ, ਪਰੰਤੂ ਇੱਕ ਲਹਿਜੇ ਵਿੱਚ ਰਹਿੰਦੇ ਹੋਏ, ਇੱਕ ਜਾਬਤੇ ਦੇ ਵਿੱਚ ਰਹਿੰਦੇ ਹੋਏ। ਗੁਰਬਾਣੀ ਵਿੱਚ ਵੀ ਦਰਜ ਹੈ, ਹੱਸਣਾ ਖੇਡਣਾ ਮਨ ਕਾ ਚਾਉ। ਜ਼ਰੂਰ ਹੱਸੋ, ਖੇਡੋ ਜ਼ਰੂਰ। ਸੋ ਆਪਾਂ ਅੱਜ ਦਾ ਦਿਵਸ ਮਨਾਈਏ ਬਿਲਕੁਲ ਜਾਬਤੇ ਦੇ ਵਿੱਚ ਰਹਿ ਕੇ, ਕਿਉਂਕਿ ਅਕਸਰ ਦੇਖਣ ਵਿੱਚ ਆਉਂਦਾ ਹੈ ਕਿ ਇਸ ਦਿਵਸ 'ਤੇ ਕਈ ਮੇਰੇ ਦੋਸਤ, ਕਈ ਸੱਜਣ ਮਿੱਤਰ ਹਾਸੀ ਮਜ਼ਾਕ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਦਿਲ ਵਲੂੰਧਰ ਜਿਹੀਆਂ ਖਬਰਾਂ ਭੇਜਦੇ ਆ, ਜੋ ਕਿ ਕਿਸੇ ਦਾ ਨੁਕਸਾਨ ਵੀ ਕਰ ਸਕਦੇ ਆ। ਉਹਨਾਂ ਦੋਸਤਾਂ ਅੱਗੇ ਹੱਥ ਬੰਨ੍ਹ ਕੇ ਗੁਜ਼ਾਰਿਸ਼ ਹੈ ਕਿ ਕਦੇ ਵੀ ਇਹੋ ਜਿਹੀ ਝੂਠੀ ਖਬਰ ਕਿਸੇ ਵੀ ਆਪਣੇ ਨਜ਼ਦੀਕੀ ਦੇ ਨਾਲ ਮਜ਼ਾਕ ਦੇ ਰੂਪ ਦੇ ਵਿੱਚ ਨਾ ਲਵੋ, ਜਿਹਦੇ ਨਾਲ ਕਿ ਉਹਦੇ ਦਿਲ ਨੂੰ ਠੇਸ ਪਹੁੰਚੇ। ਜਿਵੇਂ ਕਿ ਘਰ ਦੇ ਵਿੱਚ ਚੋਰੀ ਹੋਣੀ, ਘਰ ਦੇ ਵਿੱਚ ਡਾਕਾ ਪੈਣਾ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਦੀ ਮੌਤ ਹੋ ਗਈ, ਇਹੋ ਜਿਹੀਆਂ ਖਬਰਾਂ ਹਾਸੇ ਮਜ਼ਾਕ ਦੇ ਵਿੱਚ ਨਾ ਲਿਆ ਕਰੋ, ਕਿਉਂਕਿ ਇਹ ਤੁਹਾਡਾ ਮਜ਼ਾਕ ਦੇ ਵਿੱਚ ਕੀਤਾ ਹੋਇਆ ਮਜ਼ਾਕ ਕਿਸੇ ਲਈ ਸਾਰੀ ਉਮਰ ਲਈ ਭਾਰੀ ਪੈ ਸਕਦਾ ਹੈ। ਸੋ ਤਿਉਹਾਰ ਨੂੰ ਤਿਉਹਾਰ ਦੇ ਰੂਪ 'ਚ ਜ਼ਰੂਰ ਮਨਾਓ, ਪਰੰਤੂ ਇੰਨਾ ਵੀ ਕਿਸੇ ਨੂੰ ਦੁਵਿਧਾ ਵਿੱਚ ਨਾ ਪਾਓ ਕਿ ਸਾਰੀ ਉਮਰ ਲਈ ਪਛਤਾਉਣਾ ਪਵੇ।